ਸ਼ੁਰੂ ਕਰਾਂ ਜੀ?
ਹਾਂਜੀ ਬਾਈ ਜੀ, ਤੁਸੀਂ ਦਵਾਈ ਲੈਣ ਆਏ ਹੋ, ਪਹਿਲਾਂ ਵੀ ਦਵਾਈ ਲੈ ਕੇ ਗਏ ਹੋ?
ਪਹਿਲਾਂ ਆਪਾਂ ਇਹਦੀ ਲੈ ਕੇ ਗਏ ਸੀ ਜਦੋਂ ਇਹ 1.75 ਸਾਲ ਦਾ ਸੀ ਜੀ, 2022 ਚ ਆਏ ਸੀ ਆਪਾਂ।
ਹੂੰ।
ਅਸੀਂ ਆਏ ਸੀ ਨਿਊਜ਼ੀਲੈਂਡ ਤੋਂ, ਸਾਨੂੰ ਕਿਸੇ ਨੇ ਦੱਸਿਆ ਸੀ। ਆਪਾਂ ਉੱਥੇ ਵੀ ਇਹਨਾਂ ਦੀ ਦਵਾਈ ਲੈਂਦੇ ਰਹੇ ਹਾਂ, ਲੋਸ਼ਨ ਮੋਇਸਚਰਾਈਜ਼ਰ ਯੂਜ਼ ਕੀਤੇ, ਪਰ ਉਹਦੇ ਨਾਲ ਠੀਕ ਨਹੀਂ ਸੀ ਹੁੰਦਾ, ਫੇਰ ਉੱਠ ਖੜਦਾ ਸੀ।
ਹਾਂ।
ਫਿਰ ਇੱਥੇ ਆਪਾਂ ਨੂੰ ਕਿਸੇ ਫਰੈਂਡਸ ਰਿਲੇਟਿਵਸ ਨੇ ਰੈਫਰੈਂਸ ਦਿੱਤਾ ਕਿ ਬਾਬਾ ਜੀ ਹੈਗੇ ਇੱਥੇ, ਵੀ ਤੁਸੀਂ ਜਾ ਕੇ ਚੈੱਕ ਕਰੋ।
ਹੂੰ।
ਆਪਾਂ ਆਏ, ਆਪਾਂ ਪਹਿਲੀ ਵਾਰ ਜਿਹੜੀ ਦਵਾਈ ਲਈ ਨਾ, ਉਸ ਤੋਂ ਹਫ਼ਤੇ ਬਾਅਦ ਹੀ ਇਹਨੂੰ ਆਰਾਮ ਆ ਗਿਆ।
ਅੱਛਾ ਜੀ।
ਹਾਂਜੀ, ਤੇ ਹੁਣ ਇਹਨੂੰ ਬਿਲਕੁਲ ਵੀ ਹੈ ਨਹੀਂ।
ਹੁਣ ਠੀਕ ਆ।
ਸਾਰਾ ਕੁਝ ਖਾਂਦਾ ਪੀਂਦਾ, ਸਾਰਾ ਕੁਝ। ਪਹਿਲਾਂ ਜੋ ਪਰਹੇਜ਼ ਇਹਨਾਂ ਨੇ ਦੱਸਿਆ ਸੀ ਖਾਣ ਪੀਣ ਦਾ, ਉਹ ਆਪਾਂ ਕੀਤਾ ਸੀ।
ਹੂੰ।
ਪਰ ਉਸ ਤੋਂ ਬਾਅਦ ਜਦੋਂ ਇਹ ਠੀਕ ਹੋ ਗਿਆ, ਹੁਣ ਸਾਰਾ ਕੁਝ ਖਾਂਦਾ ਪੀਂਦਾ। ਜਦੋਂ ਨਟਸ ਜ਼ਿਆਦਾ ਖਾ ਲੈਂਦਾ ਉਦੋਂ ਹੁੰਦਾ, ਪਰ ਅਦਰਵਾਈਜ਼ ਕੋਈ ਵੀ ਨਿਸ਼ਾਨ ਦਾਗ ਕੁਝ ਨਹੀਂ ਹੈ।
ਗਰਮ ਜ਼ਿਆਦਾ, ਹਾਂ। ਮਹਾਰਾਜ ਜੀ, ਇਹ ਬਾਬਾ ਜੀ ਕਮਾਈ ਆ ਤੁਹਾਡੀ।
ਹੈ।
ਇਹ ਕਮਾਈ ਹੈ ਜਿਹੜੀ ਲੋਕ ਆ ਕੇ।
ਗੁਰੂ ਨਾਨਕ, ਗੁਰੂ ਨਾਨਕ ਦੀ। ਅਸੀਂ ਕੀ ਕਰ ਸਕਦੇ ਹਾਂ? ਕੁਛ ਨਹੀਂ ਕਰ ਸਕਦੇ।
ਮਨ ਖੁਸ਼ ਹੁੰਦਾ ਜਦੋਂ ਆਏ ਆ ਕੇ ਮਰੀਜ਼ ਸ਼ਾਬਾਸ਼ ਦਿੰਦਾ।
ਉਹ ਵੀਰਿਆ, ਫਿਰ ਲੋਕ ਕਾਹਲੀ ਕਰਦੇ ਇੱਕ ਬੜੀ। ਹੁਣ ਘੰਟਾ ਡੇਢ ਹੋ ਗਿਆ ਨਾ ਬੈਠੇ ਨੂੰ।
ਹਾਂ
ਖੁਸ਼ ਹੁੰਦਾ ਹੁੰਦਾ ਕਿਉਂ ਨਹੀਂ? ਜਿਹੜੇ ਗਰੀਬ ਬੰਦੇ ਹੁਣ ਉਹ ਕਿੱਥੇ ਜਾਣਗੇ? ਇਹੋ ਜਿਹੇ ਮਹੱਤਰ ਭਾਈ ਕਿੱਥੇ ਜਾਣਗੇ ਨਾ। ਬੜਾ ਖੁਸ਼ ਹੁੰਦਾ ਬੱਚਾ
ਹਾਂ ਹਾਂ। ਤੰਦਰੁਸਤ ਹੋ ਗਿਆ।
ਤੇ ਵੱਧ ਕੀ ਹੁੰਦੀ ਸੇਵਾ।
ਹੁਣ ਕਾਹਦੀ ਦਵਾਈ ਲੈਣ ਆਏ ਬਾਈ?
ਹਾਂਜੀ।
ਹੁਣ ਜੀ ਆਪਾਂ ਇਹ ਹਾਂਜੀ।
ਫਲਵੈਰੀ ਦੀ। ਫਲਵੈਰੀ ਦੀ ਦਵਾਈ ਲੈਣ।
ਹਾਂਜੀ।
ਬਾਬਾ ਜੀ, ਯਕੀਨ ਆ ਤੁਹਾਡੇ ਤੇ ਇਹਨਾਂ ਨੂੰ?
ਹਾਂਜੀ।
ਇਹਨਾਂ ਨੂੰ ਤੁਹਾਡੇ ਤੇ ਯਕੀਨ ਆ?
ਇਹ ਗੁਰੂ ਨਾਨਕ ਕਰੇਗਾ ਜੋ ਕਰੇਗਾ, ਆਪਾਂ ਤਾਂ ਕੁਛ ਕਹਿ ਨਹੀਂ ਸਕਦੇ।
ਹਾਂ
ਪਰਮਾਤਮਾ ਤੇ ਕੋਈ ਵਿਸ਼ਵਾਸ ਨਹੀਂ ਆਪਾਂ ਨੂੰ, ਪੈਸੇ ਤੱਕ ਨਾ ਸੀਮਤ ਰਹੇ ਬੰਦਾ, ਹਨਾ ਵੀ। ਹਾਂ, ਤੁਹਾਡੇ ਸਾਹਮਣੇ ਦੀ ਗੱਲ ਅੱਜ ਕਿੰਨੇ
ਹਾਂ, ਸਹੀ ਗੱਲ ਤੁਹਾਡੀ।
ਹੂੰ।
ਵੀ ਚਲੋ ਭਾਜਾ ਨਹੀਂ ਤਾਂ ਨਹੀਂ ਜਾਂ ਭਾਜਾ ਫਿਰ, ਹਨਾ।
ਚਲੋ, ਸੱਤ ਆ ਜੀ।
ਬਿਲਕੁਲ।
ਕਿ ਨਹੀਂ ਨਹੀਂ ਹੁੰਦੇ ਭੈਣ ਮੇਰੀ, ਇਹ ਕੀ ਕਰੀਏ
ਹਾਂਜੀ।
ਹਾਂ,
ਆਪਾਂ ਫਿਰ? ਉਹ ਤਾਂ ਦੇਖੋ ਜੀ, ਮੇਰਾ ਖਰਚਾ ਤਾਂ ਥੋੜ੍ਹਾ ਬਹੁਤ ਆਉਂਦਾ ਹੀ ਹੈ ਵੀਰੇ, ਹਨਾ।
ਹੋਣਾ ਹੀ ਹੋਣਾ, ਬਿਲਕੁਲ।
ਚਾਰ ਪੰਜ ਬੰਦੇ ਰੱਖੇ ਪਏ ਆ, 800-800, 900 ਰੁਪਏ ਦੇਈਦਾ, ਹਨਾ। ਉਹ ਕਿੱਥੇ ਜਾਣਗੇ ਫਿਰ? ਚਾਰ ਬੰਦੇ ਰੱਖੇ ਹੋਏ ਆ, ਪੱਟੀਆਂ ਕਰਨ ਵਾਲੇ ਕੋਈ ਵੱਖਰੇ, ਕੋਈ ਕੁੱਟਣ ਵਾਲੇ ਵੱਖਰੇ ਇੱਥੇ ਸਾਰੇ, ਹਨਾ। ਚਲੋ ਕੋਈ ਨਹੀਂ ਯਾਰ, ਆਰਾਮ ਹੋ ਜੇ ਵੀਰੇ ਆ।
ਬਸ ਬਸ ਬਸ।
ਗੱਲ ਪੈਸਾ ਨੀ ਦੁਖਦਾ ਹੁੰਦਾ। ਜੇ ਮੈਂ ਅੱਜ ਕੁੜੀ ਆਈ ਤੀ, ਉਹ ਦੇਖਿਆ ਤੁਸੀਂ, ਕੋਈ ਕਹਿੰਦਾ ਤੇ ਕਿੱਥੇ ਕੋੜਨ ਲੱਗੀ ਆ ਸਾਡੀ ਮੱਥੇ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸਕੂਲ ਚੋਂ ਆਈ ਸੀ, ਭਜਾ ਤਾ ਸਕੂਲ ਚੋਂ ਨਾ ਬਾਈ। 13 ਸਾਲ ਦੀ ਬੱਚੀ ਸੀਗੀ, ਸਕੂਲ 'ਚ ਕੁੜੀ ਨੇ ਧੱਕਾ ਮਾਰਿਆ, ਕਹਿੰਦੀ ਕੋਹੜ ਪੈ ਗਿਆ ਤੇਰੇ, ਹੱਥ ਨਹੀਂ ਲਾਉਂਦੀ ਤੇ ਕੁੜੀਆਂ।
ਚਲੋ,
ਮੈਂ ਕਿਹਾ ਕੋਈ ਗੱਲ ਨਹੀਂ ਬੱਚੇ, ਕੋਈ ਰਾਜੀ ਹੋ ਜੀ।
ਹੈਗੇ ਬਾਬਾ ਬਾਈ ਬਿੰਦਰ ਹੈਗਾ ਹੈ ਮਹਾਰਾਜ, ਬਾਈ ਬਿੰਦਰ ਤੇ ਮਹਾਰਾਜ ਦੀ ਕਿਰਪਾ।
ਹਾਂਜੀ, ਉਹ ਬੈਠੇ ਹਾਂ ਅਸੀਂ, ਕੋਈ ਗੱਲ ਨਹੀਂ, ਕਿਹੜਾ ਪਹਾੜਾ ਸਾਲਾ ਇਹ।
ਚਲੋ, ਹਾਂ, ਧੰਨਵਾਦ।
ਬੰਦਾ ਕਰਨ ਵਾਲਾ ਹੋਵੇ ਨਾ, ਬੰਦਾ ਸੋਚ ਲਵੇ ਕੰਮ ਧਾਰਨਾ ਬਈ ਹੱਲ ਹੋ ਜੂਗਾ। ਕਿਹੜਾ vaid ਨਹੀਂ ਕਰ ਸਕਦਾ, ਕਿਹੜਾ ਡਾਕਟਰ ਨਹੀਂ ਕਰ ਸਕਦਾ। ਧਾਰ ਲੈ ਇੱਕ ਵਾਰੀ ਜੇ ਕੰਮ ਕਰਨਾ ਮੈਂ, ਹੋ ਜੂਗਾ ਇਹਨਾਂ ਨਾਲ। ਚਲੋ ਕੋਈ ਗੱਲ ਨਹੀਂ, ਹੈ ਨਾ, ਕੋਈ ਗੱਲ ਨਹੀਂ
ਚਲੋ, ਧੰਨਵਾਦ ਜੀ, thank you ਵੀਰੇ।
Thank you, thank you.
ਜੀ। ਜੀ ਮੈਂ।